ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਸਵੇਰ ਦੇ ਵੱਜ ਚੁੱਕੇ ਆ ਜੀ ਇੱਥੇ 5:30 ਤੇ ਅਸੀਂ ਦੋਨੋਂ ਲੱਗੇ ਹੋਏ ਸੀਗੇ ਜੀ ਇੱਧਰ ਧਾਰਾਂ ਕੱਢਣ। ਪਹਿਲਾਂ ਇਹਨਾਂ ਨੂੰ ਪੱਠੇ ਪੁੱਠੇ ਪਾਏ ਤੇ ਪੱਠੇ ਪਾਉਣ ਤੋਂ ਬਾਅਦ 'ਚ ਫਿਰ ਇਹਨਾਂ ਦੀਆਂ ਚੋਈਆਂ ਜੀ ਆਪਾਂ ਧਾਰਾਂ, ਤੇ ਕਿਉਂਕਿ ਧਾਰਾਂ ਦਾ ਟਾਈਮ ਸੀਗਾ ਜੀ, ਸਵੇਰ ਦੇ 5:30 ਵੱਜ ਚੁੱਕੇ ਸੀਗੇ। ਤੇ ਬਾਕੀ ਚਾਹ ਚੂਹ ਵਗੈਰਾ ਅਸੀਂ ਪੀ ਆਏ ਸੀਗੇ। ਮੈਂ ਕਿਹਾ ਵੀ ਚਲੋ ਹੈ ਨਾ ਹੁਣ ਧਾਰਾਂ ਕੱਢ ਲਈਏ। ਤੇ ਫਿਰ ਹਨੇਰਾ ਇੱਥੇ ਥੋੜ੍ਹਾ ਜਿਹਾ ਤਾਂ ਆ ਕਿਉਂਕਿ ਹੈ ਨਾ ਆਪਣਾ ਬੱਲਬ ਆ ਜਿਹੜਾ ਛੋਟਾ, ਤੇ ਇੱਧਰਲੀ ਸਾਈਡ ਹਜੇ ਬੱਲਬ ਲਾਉਣ ਤੋਂ ਰਹਿੰਦਾ ਹੈ, ਕਿਉਂਕਿ ਤਾਂ ਹੀ ਨਹੀਂ ਚਾਨਣਾ ਹੁੰਦਾ ਹੈਗਾ। ਤੇ ਬਾਕੀ ਪਹਿਲਾਂ ਅਸੀਂ ਦੋਨਾਂ ਜਣਿਆਂ ਨੇ ਜੀ ਮਿਲ ਕੇ ਪੱਠੇ ਪਾਏ ਇਹਨਾਂ ਨੂੰ, ਤੇ ਪੱਠੇ ਪੁੱਠੇ ਪਾਉਣ ਤੋਂ ਬਾਅਦ 'ਚ ਫਿਰ ਅਸੀਂ ਕੱਢੀਆਂ ਜੀ ਇਹਨਾਂ ਦੀਆਂ ਧਾਰਾਂ। ਧਾਰਾਂ ਧੂਰਾਂ ਕੱਢਣ ਤੋਂ ਬਾਅਦ 'ਚ ਫਿਰ ਅਸੀਂ ਚੱਕਿਆ ਗੋਹਾ ਵਗੈਰਾ ਚੱਕਤਾ ਇਹਨਾਂ ਦਾ। ਤੇ ਹਾਂਜੀ, ਆਪਣੇ ਤਾਂ ਜੀ ਹੈ ਨਾ ਦਿਨ ਦੀ ਸ਼ੁਰੂਆਤ ਆ ਜਿਹੜੀ ਉਹ ਇੱਥੋਂ ਤੋਂ ਹੀ ਹੋ ਜਾਂਦੀ ਹੈ, ਕਿਉਂਕਿ ਆਪਾਂ ਸਵੇਰੇ ਉੱਠ ਕੇ ਪਹਿਲਾਂ ਧਾਰਾਂ ਕੱਢੀ ਦੀਆਂ ਨੇ, ਪਹਿਲਾਂ ਚਾਹ ਚੂਹ ਪੀ ਦੀ ਆ, ਫਿਰ ਉਸ ਤੋਂ ਬਾਅਦ 'ਚ ਜੀ ਧਾਰਾਂ ਕੱਢੀ ਦੀਆਂ ਨੇ। ਤੇ ਅਰਪਨ ਤੇ ਕਾਲਵੀਰ ਹਜੇ ਸੁੱਤੇ ਪਏ ਸੀਗੇ, ਕਿਉਂਕਿ ਕਾਲਵੀਰ ਨੂੰ ਅੱਜ ਛੁੱਟੀ ਸੀਗੀ, ਇਸ ਕਰਕੇ ਮੈਂ ਉਹਨੂੰ ਠਾਲਿਆ ਨਹੀਂ ਸੀਗਾ। ਮੈਂ ਕਿਹਾ ਵੀ ਚਲੋ ਹੈ ਨਾ ਕੀ ਕਰਨਾ ਹੈ ਠਾਲ ਕੇ, ਕਿਉਂਕਿ ਜਿਸ ਦਿਨ ਹੈ ਨਾ ਪਹਿਲਾਂ ਪੇਪਰ ਹੁੰਦਾ ਵਾ ਹੈ ਨਾ, ਉਸ ਦਿਨ ਤਾਂ ਮੈਂ ਸਾਜਰੇ ਠਾਲ ਦਿੰਦੀ ਹੁੰਦੀ ਹਾਂ, ਕਿਉਂਕਿ ਉਹ ਰਿਵੀਜ਼ਨ ਕਰ ਲੈਂਦਾ ਹੈ। ਤੇ ਮੈਂ ਕਿਹਾ ਚਲੋ ਅੱਜ ਕਿਹੜਾ ਕੋਈ ਪੇਪਰ ਆ, ਵੀ ਅੱਜ ਤਾਂ ਛੁੱਟੀ, ਅੱਜ ਆਪਾਂ ਇਹਨੂੰ ਰਹਿਣ ਦਿੰਦੇ ਹਾਂ, ਸੁੱਤਾ ਪਿਆ। ਤੇ ਧਾਰਾਂ ਧੂਰਾਂ ਕੱਢਣ ਤੋਂ ਬਾਅਦ 'ਚ ਜਦੋਂ ਮੈਂ ਹੈ ਨਾ ਅੰਦਰ ਗਈ ਤਾਂ ਮੈਂ ਦੇਖਿਆ ਕਿ ਅਰਪਨ ਵੀ ਉੱਠੀ ਫਿਰਦੀ ਹੈ ਤੇ ਕਾਲਵੀਰ ਵੀ ਉੱਠਿਆ ਹੋਇਆ, ਕਿਉਂਕਿ ਜਿਸ ਦਿਨ ਹੈ ਨਾ ਧਾਰਾਂ ਸਾਜਰੇ ਕੱਢਣੀਆਂ ਹੋਣ, ਉੱਦਣ ਤੱਕ ਅਰਪਨ ਉੱਠ ਖੜ੍ਹਦੀ ਹੈ ਸਾਜਰੇ, ਕਿਉਂਕਿ ਜਿੱਦਣ ਅਸੀਂ ਥੋੜ੍ਹਾ ਜਿਹਾ ਲੇਟ ਉੱਠੀਏ ਤੇ ਫਿਰ ਉਹ ਵੀ ਲੇਟ ਹੀ ਉੱਠਦੀ ਆ। ਅੱਜ ਅਸੀਂ ਸਾਜਰੇ ਉੱਠ ਖੜ੍ਹੇ ਸੀਗੇ ਤੇ ਉਹ ਵੀ ਪਹਿਲਾਂ ਸਾਜਰੇ ਹੀ ਉੱਠ ਖੜ੍ਹੀ। ਤੇ ਸਾਡੇ ਆਉਣ ਤੋਂ ਬਾਅਦ 'ਚ ਤੇ ਮੈਂ ਇੱਕ ਮੱਝ ਦੀ ਧਾਰ ਕੱਢ ਕੇ ਫਿਰ ਮੈਂ ਜਦੋਂ ਮੈਂ ਕਿਹਾ ਚਲੋ ਮੈਂ ਦੇਖਦੀ ਹਾਂ ਅੰਦਰ ਜਾ ਕੇ ਅਰਪਨ ਨੂੰ, ਤਾਂ ਦੇਖਿਆ ਤਾਂ ਅਰਪਨ ਉਦੋਂ ਜਾਗਦੀ ਸੀਗੀ। ਫਿਰ ਅਰਪਨ ਨੂੰ ਚਾਹ ਚੂਹ ਪਿਲਾਉਣ ਤੋਂ ਬਾਅਦ 'ਚ ਫਿਰ ਮੈਂ ਜਿਹੜੀ ਦੂਸਰੀ ਮੱਝ ਦੀ ਧਾਰ ਆ ਫਿਰ ਮੈਂ ਚਾੜ ਲਈ ਦੀ, ਫਿਰ ਮੈਂ ਉਸ ਤੋਂ ਬਾਅਦ 'ਚ ਉਹ ਕਰੀ। ਤੇ ਇੱਥੇ ਉਹ ਕਾਲਵੀ ਦਾ ਪਾਪਾ ਲੱਗਿਆ ਹੋਇਆ ਸੀਗਾ ਜੀ ਪੱਠੇ ਪਾਉਣ, ਕਿਉਂਕਿ ਸਵੇਰੇ ਸਵੇਰੇ ਤਾਂ ਇਹੀ ਹੈ ਨਾ ਪਾਉਂਦੇ ਹੁੰਦੇ ਆ। ਤੇ ਮੈਂ ਬਾਕੀ ਇਹਨਾਂ ਦੇ ਜਾਣ ਤੋਂ ਬਾਅਦ 'ਚ ਜਿਹੜਾ ਦਿਨੇ ਕੰਮ ਹੁੰਦਾ ਫਿਰ ਮੈਂ ਉਹ ਕਰਦੀ ਹੁੰਦੀ ਹਾਂ, ਕਿਉਂਕਿ ਫਿਰ ਇਹ ਉਹ ਕਰ ਦਿੰਦੇ, ਪੱਠੇ ਪੁੱਠੇ ਪਾਉਂਦੇ ਹੁੰਦੇ ਆ। ਤੇ ਇਹ ਤਾਂ ਹੈ ਨਾ ਗੇੜੇ ਦੇਈ ਜਾਂਦੀਆਂ ਨੇ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਪੱਠੇ ਪਾਉਣ ਤੋਂ ਬਾਅਦ 'ਚ ਆਰਾਮ ਨਾਲ ਖੜ੍ਹ ਗਈਆਂ। ਇਹਨਾਂ ਨੇ ਪੱਠੇ ਖਾਧੇ ਨਹੀਂ ਹੈਗੇ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਸਾਨੂੰ ਦਾਣਾ ਪਾਉਣਾ। ਤੇ ਪਹਿਲਾਂ ਇਹ ਜਾਂਦੀ ਦਾਣਾ ਭਾਲਦੀਆਂ ਨੇ, ਇਹਨਾਂ ਨੂੰ ਪਤਾ ਹੁੰਦਾ ਹੈ ਕਿ ਨਾ ਬਾਲਟਾ ਸਾਡੇ ਕੋਲੇ ਪਿਆ ਵਾ ਦਾਣੇ ਵਾਲਾ। ਤੇ ਜਦ ਤੱਕ ਇਹ ਪੱਠੇ ਨਹੀਂ ਖਾਂਦੀਆਂ ਹੈਗੀਆਂ, ਜਦ ਤੱਕ ਆਪਾਂ ਇਹਨਾਂ ਨੂੰ ਦਾਣਾ ਨਹੀਂ ਪਾਉਂਦੇ ਹੈਗੇ।
ਫਿਰ ਇਹਨਾਂ ਨੂੰ ਦਾਣਾ ਦੂਣਾ ਪਾਉਣ ਤੋਂ ਬਾਅਦ 'ਚ ਫਿਰ ਮੈਂ ਕੱਟਾ ਛੱਡਿਆ। ਮੈਂ ਕਿਹਾ ਚਲੋ, ਕਿਉਂਕਿ ਇੱਕ ਮੱਝ ਆ ਸਾਡੀ ਹੈ ਨਾ, ਹਾਂ, ਬਾਕੀ ਦੋ ਦੇ ਤਾਂ ਹੈ ਨਾ ਕੱਟੇ ਆ ਵਿਚਾਰੀਆਂ ਦੇ, ਉਹਨਾਂ ਤੋਂ ਮਰ ਗਏ ਸੀਗੇ ਅਤੇ ਪਰ ਖੜ੍ਹ ਜਾਂਦੀਆਂ ਨੇ, ਦੁੱਧ ਆਪਾਂ ਨੂੰ ਵਧੀਆ ਹੋ ਜਾਂਦੀ ਦੇ ਦਿੰਦੀਆਂ ਨੇ। ਅਤੇ ਜਿਹੜੀ ਮੱਝ ਦਾ ਕੱਟਾ ਹੈਗਾ ਆ, ਉਹ ਹਜੇ ਵੀ ਜਾਂਦੀ ਕੱਟੇ ਨੂੰ ਛੱਡਦੀ ਨਹੀਂ ਹੈਗੀ। ਮੈਂ ਕਿੰਨੀ ਵਾਰ ਦੇਖਿਆ, ਮੈਂ ਕਿਹਾ ਚਲੋ ਵੀ ਕੱਟੇ ਨੂੰ ਛੱਡ ਦੂਗੀ, ਪਰ ਹਜੇ ਤੱਕ ਉਹ ਛੱਡਦੀ ਨਹੀਂ ਹੈਗੀ। ਹੁਣ ਤਾਂ ਵੈਸੇ ਤਾਂ ਨਾ ਗਾਹਾਂ ਉਹਦੇ ਟੀਕਾ ਲੱਗਿਆ ਹੋਇਆ, ਗੱਭਣ ਆ ਉਹ, ਅਤੇ ਸੱਤਵਾਂ ਮਹੀਨਾ ਲੱਗਿਆ ਹੋਇਆ, ਲੱਗ ਜਾਣਾ ਆ ਆਹ ਤਰੀਕ ਨੂੰ। ਅਤੇ ਬਾਕੀ ਉਹ ਹਜੇ ਫਿਲਹਾਲ ਨਾ ਕੱਟਾ ਹਲੇ ਵੀ ਆਪਣਾ ਜਿਹੜਾ ਮੂਹਰੇ ਬਣਾਉਂਦੀ ਆ, ਉਹਨੂੰ ਆਦਤ ਆ, ਜਦ ਤੱਕ ਉਹ ਹੈ ਨਾ ਦੁੱਧ ਨਹੀਂ ਛੱਡਦੀ ਹੈਗੀ, ਉਦੋਂ ਤੱਕ ਉਹ ਆਪਦਾ ਕੱਟਾ ਵੀ ਨਹੀਂ ਛੱਡਦੀ ਹੈਗੀ। ਅਤੇ ਉਹਦਾ ਆਪਾਂ ਨੂੰ ਕੱਟਾ ਛੱਡਣਾ ਹੀ ਪੈਂਦਾ। ਅਤੇ ਚੱਲ ਮੈਂ ਕਿਹਾ ਕੋਈ ਗੱਲ ਨਹੀਂ ਬਈ ਆਪਾਂ ਕੱਟਾ ਛੱਡ ਕੇ ਹੈ ਨਾ, ਬਸ ਇੰਨਾ ਕੁ ਹੁੰਦਾ ਹੈ ਕਿ ਹੈ ਨਾ ਵੀ ਵਧੀਆ ਪਸ਼ੂ ਹੈ ਨਾ ਖੜ੍ਹ ਕੇ ਦੁੱਧ ਦੇ ਦੇਵੇ। ਅਤੇ ਕੱਟੇ ਦਾ ਤਾਂ ਕੋਈ ਉਹ ਨਹੀਂ ਹੁੰਦਾ ਹੈਗਾ ਵੀ ਕੱਟਾ ਜਾਂ ਕੱਟੀ ਹੈ ਨਾ ਵੀ ਮੂਹਰੇ ਬਣਾਉਂਦੇ ਆ ਜਾਂ ਖਿੱਚਣ ਕਰਨ ਦਾ ਵੀ ਕੋਈ ਇੰਨਾ ਉਹ ਨਹੀਂ ਹੁੰਦਾ ਹੈਗਾ। ਬਸ ਇੰਨਾ ਹੁੰਦਾ ਕਿ ਆਰਾਮ ਦੇ ਨਾਲ ਖੜ੍ਹ ਕੇ ਹੈ ਨਾ ਦੁੱਧ ਦੇ ਦੇਵੇ ਪਸ਼ੂ। ਅਤੇ ਹੈ ਨਾ ਹਾਂ ਆਪਣੀਆਂ ਬਾਕੀ ਹੈ ਨਾ ਹਾਂ ਮੱਝਾਂ ਨੇ ਵਿਚਾਰੀਆਂ ਤਿੰਨੇ ਤਿੰਨੇ ਮੱਝਾਂ ਨੇ ਹੈ ਨਾ ਜਿਹੜੀਆਂ ਉਹ ਆਪਣੀਆਂ ਵਧੀਆ ਸੀਲ ਨੇ ਹੈ ਨਾ, ਹਾਂ ਚਲੋ ਵਧੀਆ ਨਾ ਆਰਾਮ ਦੇ ਨਾਲ ਖੜ੍ਹ ਕੇ ਦੁੱਧ ਦੇ ਦਿੰਦੀਆਂ ਨੇ। ਬਾਕੀ ਐਂ ਆ ਚਲੋ ਜਾਂਦੀ ਵਧੀਆ ਚਾਹੀਦਾ। ਬਾਕੀ ਹੈ ਨਾ ਜਦੋਂ ਵਾਹਿਗੁਰੂ ਦੀ ਮਿਹਰ ਹੋਈ ਤਾਂ ਆਪਾਂ ਅੱਗੇ ਅੱਗੇ ਪਸ਼ੂ ਆ ਜਿਹੜੇ ਉਹ ਜ਼ਰੂਰ ਵਧਾਵਾਂਗੇ। ਅਤੇ ਹਜੇ ਅਰਪਣ ਛੋਟੀ ਆ, ਇਸ ਕਰਕੇ ਹਾਂ ਹਜੇ ਥੋੜ੍ਹਾ ਜਿਹਾ ਹੋਰ ਵੀ ਨਹੀਂ ਕਰਦੇ ਹੈਗੇ ਅਤੇ ਵਧਾਉਂਦੇ ਹੈਗੇ, ਕਿਉਂਕਿ ਚਲੋ ਅਰਪਣ ਹੈ ਨਾ ਵੱਡੀ ਹੋ ਜੂਗੀ, ਫਿਰ ਮੈਨੂੰ ਵੀ ਕਰਨਾ ਸੌਖਾ ਹੋ ਜੂਗਾ। ਨਹੀਂ ਹੁਣ ਥੋੜ੍ਹਾ ਜਿਹਾ ਇਹ ਤੰਗ ਕਰਦੀ ਹੈ, ਇਸ ਕਰਕੇ ਫਿਰ ਮੈਨੂੰ ਔਖਾ ਰਹਿੰਦਾ ਆ ਹਜੇ ਪਸ਼ੂਆਂ ਦਾ, ਕਿਉਂਕਿ ਸਵੇਰ ਨੂੰ ਤਾਂ ਕੱਲ੍ਹ ਵੀ ਤਾਂ ਪਾਪਾ ਧਾਰਾਂ ਕਢਾ ਦਿੰਦਾ ਅਤੇ ਸ਼ਾਮ ਨੂੰ ਫਿਰ ਮੈਨੂੰ ਇਕੱਲੀ ਨੂੰ ਕੱਢਣੀਆਂ ਪੈਂਦੀਆਂ ਨੇ। ਅਤੇ ਇਸ ਕਰਕੇ ਮੈਂ ਹਜੇ ਅਸੀਂ ਜਾਂਦੀ ਪਸ਼ੂਆਂ ਦਾ ਨਹੀਂ ਵੱਧਦਾ ਕੰਮ ਕਰਦੇ ਹੈਗੇ। ਚਲੋ ਕੋਈ ਗੱਲ ਨਹੀਂ ਹੈ ਨਾ, ਜਦੋਂ ਵਾਹਿਗੁਰੂ ਦੀ ਹੈ ਨਾ ਹਾਂ ਮਿਹਰ ਹੋਈ ਹੈ ਨਾ, ਚਲੋ ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਤਾਂ ਉਹੀ ਆ। ਅਤੇ ਬਾਕੀ ਜਿੰਨਾ ਕੁ ਵੀ ਹੈ ਨਾ ਵਾਹਿਗੁਰੂ ਤਾਂ ਆਪਾਂ ਕਹਿੰਦੇ ਦੁੱਧ ਹੈਗਾ ਆ, ਚਲੋ ਵਧੀਆ ਹੀ ਆ। ਬਾਕੀ ਚਲੋ ਪਰਮਾਤਮਾ ਦੀ ਮਰਜ਼ੀ ਆ। ਹਾਂਜੀ, ਅਤੇ ਬਾਕੀ ਹੈ ਨਾ ਜਿਹੜੀ ਆਪਣੇ ਕੰਮ ਦੀ ਸ਼ੁਰੂਆਤ ਆ ਜੀ, ਦਿਨ ਚੜ੍ਹਦਾ ਆਪਾਂ ਤਾਂ ਸਭ ਤੋਂ ਪਹਿਲਾਂ ਇਹੀ ਜਾਂਦੀ ਪਸ਼ੂਆਂ ਦਾ ਹੀ ਹੋ ਜਾਂਦਾ ਹੈ ਆਪਾਂ ਨੂੰ। ਆਪਣੇ ਤਾਂ ਹੈ ਨਾ ਕੰਮ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਆ। ਅਤੇ ਬਾਕੀ ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੀ ਕੀ ਕੰਮ ਕਰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਪਣੇ ਤਾਂ ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ ਜਾਂਦੀ ਮੈਨੂੰ ਤਾਂ ਇਹ ਕੰਮ ਜਾਂਦੀ ਬਹੁਤ ਪਸੰਦ ਆ, ਅਤੇ ਬਾਕੀ ਕਈਆਂ ਨੂੰ ਨਹੀਂ ਵੀ ਪਸੰਦ ਹੈਗਾ ਤਾਂ ਉਹਨਾਂ ਦੀ ਹੈ ਨਾ ਆਪਾਂ ਕਹਿੰਦੇ ਵੀ ਮਰਜ਼ੀ ਹੁੰਦੀ ਆ। ਅਤੇ ਬਾਕੀ ਤਾਂ ਆਪਣੇ ਤਾਂ ਹੈ ਨਾ ਮੈਨੂੰ ਤਾਂ ਇਹੀ ਜਾਂਦੀ ਵਧੀਆ ਲੱਗਦਾ ਆ ਕਰਨਾ ਆਪਣਾ ਕਿੱਤਾ। ਅਤੇ ਐਂ ਆ ਕਿਉਂਕਿ ਸਵੇਰ ਨੂੰ ਉੱਠਦਿਆਂ ਨੂੰ ਵੀ ਹੈ ਨਾ ਇਹਦੇ ਵਿੱਚ ਤਾਂ ਪੈਸੇ ਹੁੰਦੇ ਆ, ਅਤੇ ਸ਼ਾਮ ਨੂੰ ਸੌਂਦਿਆਂ ਨੂੰ ਵੀ, ਕਿਉਂਕਿ ਐਂ ਸਵੇਰ ਨੂੰ ਵੀ ਆਪਾਂ ਦੁੱਧ ਪਾਉਣਾ ਹੁੰਦਾ ਹੈ ਅਤੇ ਸ਼ਾਮ ਨੂੰ ਵੀ ਆਪਾਂ ਦੁੱਧ ਪਾਉਣਾ ਹੁੰਦਾ ਹੈ। ਅਤੇ ਬਾਕੀ ਮੈਨੂੰ ਤਾਂ ਇਹ ਕੰਮ ਬਹੁਤ ਵਧੀਆ ਲੱਗਦਾ। ਕਿਹਨੂੰ ਕਿਹਨੂੰ ਪਸ਼ੂਆਂ ਦਾ ਹੈ ਨਾ ਕੰਮ ਕਰਨਾ ਬਹੁਤ ਪਸੰਦ ਆ, ਤਾਂ ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, ਧਾਰਾਂ ਧੂਰਾਂ ਆਪਾਂ ਕੱਢ ਲਈਆਂ ਸੀਗੀਆਂ। ਤੇ ਬਾਕੀ ਹੈ ਨਾ, ਹਾਂਜੀ, ਤੁਸੀਂ ਹੈ ਨਾ ਸਾਡੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕਿਉਂਕਿ ਹੈ ਨਾ ਤੁਹਾਡੇ ਸਾਰਿਆਂ ਦੀ ਸਪੋਰਟ ਆ ਜੀ, ਤਾਂ ਹੀ ਉਹ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਤੇ ਬਾਕੀ ਆਪਣਾ ਜਿਹੜਾ ਅੱਜ ਦਾ ਵਲੌਗ ਆ, ਉਹ ਇੰਨਾ ਹੀ ਆ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਵੀਡੀਓ ਨੂੰ ਵਧੀਆ ਵਧੀਆ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ।